ਇੱਕ ਵਾਰੀ ਬੇਟਾ ਉੱਪਰ ਹੱਥ ਕਰ ਦੇ। ਆਇਆ ਬਾਬਾ ਸਾਹਿਬ ਦੀ ਧੀ। ਜੈ ਭੀਮ,
ਜੈ ਭਾਰਤ,
ਜੈ ਸੰਵਿਧਾਨ।
ਜੈ ਸੰਵਿਧਾਨ।
ਅਸ਼ਵਨੀ ਐਡਵੋਕੇਟ ਦਾਦਰਾ ਸਾਹਿਬ, ਅਸੀਂ ਉਹਨਾਂ ਦਾ ਸਾਰਿਆਂ ਦਾ ਸਤਿਕਾਰ ਕਰਦੇ ਹਾਂ। ਆ ਦੇਖੋ, ਅੱਜ ਫਕਰ ਵਾਲੀ ਗੱਲ ਹੈ ਕਿ ਟਵਿੰਕਲ ਲਈ ਤਾੜੀਆਂ ਮਾਰ ਦਿਓ। ਮੈਂ ਇੱਕ ਸ਼ਬਦ ਕਿਹਾ ਸੀਗਾ ਕਿ ਜਿਹੜੀਆਂ ਧੀਆਂ ਨੇ ਇਹ ਬਾਬਾ ਸਾਹਿਬ ਦੀ ਦੇਣ ਹੈ। ਸਾਡੀਆਂ ਧੀਆਂ ਅੱਜ ਸਾਡੇ ਕੋਲ ਖੜੀਆਂ ਆ। ਜਿਹੜੀ ਯੂਨੀਫਾਰਮ ਨੂੰ ਅਸੀਂ ਅਸੀਂ ਅੱਜ ਦੇਖ ਰਹੇ ਹਾਂ, ਸਾਡੇ ਸਾਡੇ ਹੌਸਲੇ ਬੁਲੰਦ ਹੋ ਰਹੇ ਆ। ਆ ਜਿਹੜੇ ਸਾਡੇ ਨੌਜਵਾਨ ਵੀਰ ਬੈਠੇ ਆ, ਵੱਧ ਤੋਂ ਵੱਧ ਸਾਡੀਆਂ ਧੀਆਂ ਪੜ੍ਹਦੀਆਂ, ਉਹ ਬਾਬਾ ਸਾਹਿਬ ਦੇ ਪਹਿਰੇ ਤੇ ਨਾ ਜੇ ਸੋਚ ਦੇਣੀ ਆ, ਕਲਮ ਚੱਕ ਲਓ ਗੁਰਵਿੰਦਰ ਵਿੱਕੀ ਜੀ, ਕਲਮ ਚੱਕਣੀ ਪੈਣੀ ਆ, ਫੇਰ ਐਸ ਮੁਕਾਮ ਤੇ ਆਉਣਾ ਪੈਣਾ। ਇੱਕ ਵਾਰੀ ਬੇਟਾ ਉੱਪਰ ਹੱਥ ਕਰ ਦੇ। ਆਇਆ ਬਾਬਾ ਸਾਹਿਬ ਦੀ ਧੀ। ਜੈ ਭੀਮ,
ਜੈ ਭਾਰਤ,
ਜੈ ਸੰਵਿਧਾਨ।
ਜੈ ਸੰਵਿਧਾਨ।
ਆਓ ਜੀ, ਮੈਂ ਸਤਿਕਾਰਯੋਗ ਸਾਡੇ ਸਰਦਾਰ ਅਲੀ ਸਾਹਿਬ, ਇੰਟਰਨੈਸ਼ਨਲ ਸੂਫੀ ਗਾਇਕ, ਉਹ ਇੱਕ ਜ਼ੋਰਦਾਰ ਤਾੜੀ ਮਾਰ ਦਿਓ। ਬੜੇ ਅੱਛੇ ਘਰਾਣੇ ਚੋਂ ਬਿਲੋਂਗ ਕਰਦੇ ਨੇ, ਉਹਨਾਂ ਨੂੰ ਸਲੂਟ ਕਰਦੇ ਆ। ਪਰ ਉਹਨਾਂ ਤੋਂ ਪਹਿਲਾਂ ਜੱਸੀ ਤੱਲਣ ਸਾਹਿਬ ਦਾ ਹੁਕਮ ਹੈ, ਸਰਬਜੀਤ ਸੌਤਾ ਸਾਹਿਬ, ਉਸ ਤੋਂ ਬਾਅਦ ਗੁਰਮੁਖ ਦਵਾਬੀਆ ਸਾਹਿਬ, ਮਨਜੀਤ ਸੋਨੂ ਜੀ, ਉਹ ਵੀ ਪਹੁੰਚ ਚੁੱਕੇ ਨੇ। ਅਸੀਂ ਉਹਨਾਂ ਦਾ ਸਾਰਿਆਂ ਦਾ ਸਤਿਕਾਰ ਕਰਦੇ ਆ। ਬਲਵਿੰਦਰ, ਕਿਤੇ ਬੋਣੀ ਬਾਣੀ ਕਰਾ ਦਿਆ ਕਰ ਯਾਰ, ਕੀ ਕਰਦਾ ਐਵੇਂ। ਵੱਡੇ ਭਰਾ ਆ ਸਾਡੇ। ਔਰ ਬੰਟੀ ਭਾਜੀ ਸਾਡੇ, ਬੰਟੀ ਸੱਭਰਵਾਲ ਲਈ ਤਾੜੀ ਮਾਰ ਦਿਓ। ਕਾਰਪੋਰੇਸ਼ਨ ਪੰਜਾਬ ਚੇਅਰਮੈਨ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਉਹਨਾਂ ਲਈ ਵੀ। ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, welcome ਕਰਦੇ ਹਾਂ ਜੀ।
ਜੋ ਬੋਲੇ ਸੋ ਨਿਰਭੈ।
ਪਰਵਿੰਦਰ ਕਿੰਦਾ ਜੀ ਸਾਡੇ ਸਤਿਕਾਰਯੋਗ ਪਹੁੰਚੇ ਨੇ। ਕਿੰਦੇ ਵੀਰ, ਕੀ ਹਾਲ ਆ? ਠੀਕ ਹੋ? ਤੁਹਾਨੂੰ ਅੱਜ ਬਹੁਤ ਸਾਰੀਆਂ ਖੁਸ਼ੀਆਂ ਹੈ, ਅੱਜ ਬਾਬਾ ਸਾਹਿਬ ਦੀ ਬਹੁਤ ਵੱਡੀ ਦੇਣ ਮਿਲੀ ਆਪਾਂ ਨੂੰ। ਸੋ ਮੈਂ ਤੁਹਾਡਾ ਸਤਿਕਾਰ ਕਰਦਾ। ਸਾਡੀ ਬੇਟੀ ਦਾ ਸਨਮਾਨ ਹੋਣ ਜਾ ਰਿਹਾ ਜੀ, ਇੱਕ ਵਾਰੀ ਜ਼ੋਰਦਾਰ ਤਾੜੀਆਂ ਸਾਡੀ ਬੇਟੀ ਲਈ। ਟਵਿੰਕਲ ਬੇਟਾ, ਹੋਰ ਸਮਾਈਲ ਕਰ ਥੋੜੀ ਜਿਹੀ। ਹਾਂ, ਅੱਜ ਤੇਰੇ ਭਰਾ, ਤੇਰੇ ਚਾਚੇ, ਤੇਰੇ ਤਾਏ ਤੇਰੇ ਨਾਲ ਖੜੇ ਆ। ਮੈਂ ਚਾਹੁੰਦਾ ਤੂੰ ਬਹੁਤ ਆਈਪੀਐਸ ਅਫਸਰ ਬਣ ਕੇ ਰਿਟਾਇਰਮੈਂਟ ਹੋਵੇਂ ਤੇ ਆਪਣੇ ਬੱਚਿਆਂ ਨੂੰ, ਸਾਡੇ ਜਿਹੜੇ ਛੋਟੇ ਬੇਟੇ ਆ ਪਿਆਰੇ, ਜਿਹੜੇ ਆਪਣੇ ਤੋਂ ਛੋਟੇ, ਉਹਨਾਂ ਨੂੰ ਇਸ ਗੱਲ ਦਾ ਇੱਕ ਮੈਸੇਜ ਮਿਲ ਜਾਏ ਕਿ ਧੀਆਂ ਕਿੱਥੋਂ ਘੱਟ ਨੇ। ਬਾਬੇ ਨਾਨਕ ਨੇ ਆਖਿਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ। ਇਹ ਉਹ ਧੀਆਂ ਨੇ। ਮੈਂ ਅਗਲੇ ਅ, ਫਨਕਾਰ ਨੂੰ ਸੱਦਾਂ। ਅ, ਸ਼ਾਮ ਲਾਲ ਜੀ ਸਿੱਧੂ ਸਾਹਿਬ ਸਾਡੇ ਬਲਾਕ ਸੰਮਤੀ ਮਹਾਦੀਪੁਰ ਤੋਂ ਸਾਡੇ ਅ, ਪਹੁੰਚੇ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜੀ।
ਸਾਡੇ ਟਾਈਗਰ ਫੋਰਸ ਦੇ ਪ੍ਰਧਾਨ ਅਮਰ ਜੱਸੀ ਜੀ ਟਵਿੰਕਲ ਨੂੰ ਪਿਆਰ ਦਾ ਇੱਕੀ ਸੌ ਰੁਪਈਆ, ਔਰ ਇਹ ਬਾਬਾ ਸਾਹਿਬ ਦੀ ਦੇਣ ਹੈ ਜੀ, ਬਾਬਾ ਸਾਹਿਬ ਦੀ ਦੇਣ ਹੈ। ਅੱਜ ਇਹ ਬੱਚੀ ਮਿਹਨਤ ਕਰਕੇ ਸਬ ਇੰਸਪੈਕਟਰ ਭਰਤੀ ਹੋਈ ਹੈ ਜੀ। ਮੈਂ ਦੱਸ ਦੇਣਾ ਚਾਹੁੰਦਾ ਜੀ, ਸੀਆਈਡੀ ਇੰਟੈਲੀਜੈਂਸੀ ਵਿੱਚ ਵੀ ਸਬ ਇੰਸਪੈਕਟਰ ਸਿਲੈਕਟ ਹੋਈ ਜੀ ਔਰ ਐਕਸਾਈਜ਼।
ਅ, ਦੇਖੋ ਜੀ, ਤੱਲਣ ਸਾਹਿਬ ਦੀ ਐਡਵਾਈਸ ਆ, ਜੋ ਕਰੂੰਗਾ ਮੈਂ ਤਾਂ ਉਹੀ ਬੋਲੂੰਗਾ। ਤੇ ਮੈਂ ਬੇਨਤੀ ਕਰੂੰਗਾ ਹੁਣ ਅ, ਸਰਦਾਰ ਅਲੀ ਸਾਹਿਬ ਦੇ ਮਿਊਜ਼ੀਸ਼ੀਅਨ ਪਰਿਵਾਰ ਨੂੰ, ਰਤੂ ਸਾਹਿਬ ਨੂੰ ਮਾਨ ਸਨਮਾਨ ਕੀਤਾ ਜਾ ਰਿਹਾ, ਸਾਡੀ ਬੇਟੀ ਨੂੰ ਮਾਨ ਸਨਮਾਨ ਕੀਤਾ ਜਾ ਰਿਹਾ, ਪ੍ਰੇਮ ਲਤਾ ਜੀ। ਪੰਜ।